ਦੋਸਤੋ, Daily Post Punjabi ਦੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਦੋਸਤੋ, ਹੋਲੀ ਦੇ ਤਿਉਹਾਰ ਦੇ ਉੱਤੇ ਬਹੁਤ ਲੋਕ, ਜਿਹੜੀਆਂ ਫੈਮਲੀਆਂ ਨੇ, ਉਹ ਹੋਲੀ ਰੰਗ ਬਰੰਗੇ ਰੰਗਾਂ ਦੇ ਨਾਲ ਖੇਡਦੀਆਂ ਨੇ, ਪਰ ਉਹਦੇ ਵਿੱਚ ਕੁਝ ਹੁੱਲੜਬਾਜ਼ ਵੀ ਤਮਾਸ਼ਬੀਨੀ ਕਰ ਜਾਂਦੇ ਨੇ, ਜਿਹੜੇ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਦੇ ਨੇ। ਅਸੀਂ ਇਹ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਬਾਹਰ ਮੌਜੂਦ ਹਾਂ। ਫਿਲਹਾਲ ਪੁਲਿਸ ਵੱਲੋਂ ਇੱਕ ਜ਼ਬਰਦਸਤ ਨਾਕਾ ਲਗਾਇਆ ਗਿਆ। ਇਸੇ ਤਰੀਕੇ ਦੇ ਨਾਲ ਹਰ ਚੌਂਕ ਦੇ ਵਿੱਚ ਇਸੇ ਤਰੀਕੇ ਦੇ ਨਾਲ ਨਾਕਾ ਜਿਹੜਾ ਉਹ ਜ਼ਰੂਰ ਨਜ਼ਰ ਆ ਰਿਹਾ, ਤਾਂ ਹਰ ਇੱਕ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਕੋਈ ਹੁੱਲੜਬਾਜ਼ੀ ਕਰਦਾ ਤਾਂ ਉਹਦੇ ਉੱਤੇ ਵੀ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਇਸ ਚੌਂਕ ਦੇ ਵਿੱਚ ਹਾਲ ਬਾਜ਼ਾਰ, ਜਿਹੜਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਹੈ, ਇਹ ਰਸਤੇ ਦੇ ਵਿੱਚ ਹਰ ਇੱਕ ਨੂੰ ਚੈਕਿੰਗ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਜੇਕਰ ਕੋਈ ਟ੍ਰਿਪਲਿੰਗ ਕਰਦਾ ਪਿਆ, ਟ੍ਰਿਪਲਿੰਗ ਕਰਨ ਵਾਲੇ ਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਕੋਈ ਹੁੱਲੜਬਾਜ਼ੀ ਕਰਦਾ ਹੋਇਆ ਨਜ਼ਰ ਆਉਂਦਾ ਤਾਂ ਉਹਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਹ ਬੁਲਟ ਰੋਕਿਆ, ਸ਼ਾਇਦ ਇਹ ਪਟਾਕੇ ਮਾਰ ਰਿਹਾ ਸੀ, ਇਸ ਕਰਕੇ ਪੁਲਿਸ ਨੇ ਇਸ ਬੁਲਟ ਨੂੰ ਰੋਕਿਆ। ਕੁਝ ਇਹ ਨੌਜਵਾਨ ਜਿਹੜੇ ਨੇ, ਇਹ ਐਕਟਿਵਾ ਦੇ ਉੱਤੇ ਹੈ ਜਿਹੜਾ ਦੇਖ ਰਹੇ ਜੇ ਨੌਜਵਾਨ, ਇਹਦੇ ਵੱਲੋਂ ਕੁਝ ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਪੁਲਿਸ ਨੇ ਇਹਨੂੰ ਫੈਮਿਲੀ ਨੂੰ ਜਾਣ ਦੀ ਇਜਾਜ਼ਤ ਦਿੰਦੇ ਆ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਅੱਜ ਮਸਲਾ ਸਿਰਫ ਤੇ ਸਿਰਫ ਇਹ ਹੈ ਕਿ ਹੁੱਲੜਬਾਜ਼ੀ ਨਾ ਕੋਈ ਕਰੇ। ਉਸ ਤਰ੍ਹਾਂ ਹਰ ਇੱਕ ਨੇ ਇੰਜੋਇਮੈਂਟ ਕਰਨੀ ਹੈ, ਹਰ ਇੱਕ ਨੇ ਹੋਲੀ ਦਾ ਤਿਉਹਾਰ ਮਨਾਉਣਾ ਹੈ, ਪਰ ਵੱਡਾ ਸਵਾਲ ਹੈ ਕਿ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਤਾਂ ਉਹਦੇ ਉੱਤੇ ਕਾਰਵਾਈ ਹੋਣੀ ਜ਼ਰੂਰੀ ਹੈ। ਸੋ ਦੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀਆਂ ਵੱਲੋਂ ਆਪਣੇ ਮੁਲਾਜ਼ਮਾਂ ਨੂੰ ਸਮਝਾਇਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਚੈਕਿੰਗ ਤਿਆਰੀ ਰੱਖਣੀ ਚੈਕਿੰਗ ਦੀ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੇ ਚੌਂਕਾਂ ਦੇ ਵਿੱਚ। ਪਰ ਵੱਡਾ ਸਵਾਲ ਇੱਥੇ ਇਹ ਆ, ਕਿਸੇ ਦੇ ਨਾਲ ਮਿਸਬਿਹੇਵ ਨਾ ਹੋਵੇ। ਇਹ ਵੀ ਕਿਤੇ ਨਾ ਕਿਤੇ ਪੁਲਿਸ ਵੱਲੋਂ ਸਮਝਾਇਆ ਜਾ ਰਿਹਾ, ਕਿਉਂਕਿ ਕੁਝ ਬੜੀਆਂ ਫੈਮਲੀਆਂ ਨੇ ਜਿਹੜੀਆਂ ਆਪਣੇ ਆਪਣੇ ਘਰਾਂ ਚੋਂ ਨਿਕਲੀਆਂ ਹੋਣਗੀਆਂ, ਜਿਹੜੀਆਂ ਫੈਮਲੀਆਂ ਇੰਜੋਇਮੈਂਟ ਕਰਨ ਵਾਸਤੇ ਮੰਦਰਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਜਾਂਦੀਆਂ ਹੋਣਗੀਆਂ, ਹੋਲੀ ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਹੈ, ਤਾਂ ਉਹ ਤਿਉਹਾਰ ਮਨਾਉਣ ਵਾਸਤੇ ਜਾਂਦੀਆਂ ਹੋਣਗੀਆਂ, ਪਰ ਜੇਕਰ ਕੋਈ ਖਰਾਬੀ ਕਰਦਾ ਤਾਂ ਉਹਦੇ ਉੱਤੇ ਕਾਰਵਾਈ ਜਿਹੜੀ ਹੈ ਕਰਨੀ ਜ਼ਰੂਰੀ ਹੋਏਗੀ।
ਜਿੱਥੇ ਜ਼ਿਆਦਾ ਆਬਾਦੀ ਹੈਗੀ ਹੈ, ਉੱਥੇ ਆਪ ਪੈਟਰੋਲਿੰਗ ਕਰਨ, ਨਾਲ ਫੋਰਸ ਨੂੰ ਲੈ ਕੇ ਕਰਨ, ਤੇ ਜਿਹੜੇ ਸਟੈਟਿਕ ਨਾਕੇ ਨੇ ਉਹ ਪੂਰੇ ਵਿਜੀਲੈਂਟ ਰਹਿਣ ਤੇ ਵਾਕੀ ਟਾਕੀ ਰੱਖਣ ਆਪਣੇ ਕੋਲ ਤੇ ਸੀਟੀਆਂ ਜ਼ਰੂਰ ਰੱਖਣ। ਹਰ ਬੰਦੇ ਕੋਲ, ਜਿਹੜਾ ਵੀ ਨਾਕੇ ਤੇ ਹੈ ਜਾਂ ਜਿਹੜਾ ਵਰਦੀਧਾਰੀ ਬੰਦਾ, ਉਹਦੇ ਕੋਲ ਸੀਟੀ ਹੋਣੀ ਚਾਹੀਦੀ ਹੈ। ਓਏ ਓਏ ਕਰਕੇ ਆਪਾਂ ਬੁਲਾਣਾ ਨਹੀਂ, ਪੂਰੀ ਚੰਗੀ ਤਰ੍ਹਾਂ ਆਪਾਂ ਆਪਣਾ ਬਿਹੇਵੀਅਰ ਰੱਖਣਾ ਹੈ। ਜੇ ਕਿਸ ਨੂੰ ਰੋਕਣਾ ਹੈ, ਆਪਾਂ ਵਿਸਲ ਮਾਰ ਕੇ ਰੋਕੀਏ ਤੇ ਬੈਰੀਕੇਡਸ ਪ੍ਰੋਪਰ ਹੋਣ ਤੇ ਲਾਲ ਝੰਡੇ ਵਗੈਰਾ ਲਾਓ ਆਪਣਾ ਇਹਨਾਂ ਤੇ, ਬੈਰੀਕੇਡਸ ਤੇ, ਤੇ ਆਪਣਾ ਪੂਰਾ ਇੰਪੈਕਟ ਰੱਖੋ। ਜਦ ਤੱਕ ਉੱਪਰੋਂ ਕੰਟਰੋਲ ਰੂਮ ਤੋਂ ਹੁਕਮ ਨਹੀਂ ਆਉਂਦਾ, ਉਦੋਂ ਤੱਕ ਆਪਾਂ ਡਿਊਟੀ ਨਹੀਂ ਛੱਡਣੀ। ਠੀਕ ਹੈ ਸਾਹਿਬ?
ਚਲੋ ਸ਼ਾਬਾਸ਼।
ਤਾਂ ਗੱਲਬਾਤ ਵੀ ਕਰਦੇ ਹਾਂ, ਅਧਿਕਾਰੀ ਸਾਡੇ ਨਾਲ ਮੌਜੂਦ ਹੈ। ਅੱਜ ਹੋਲੀ ਦਾ ਤਿਉਹਾਰ ਹੈ ਤਾਂ ਕਾਫੀ ਲੋਕ ਆਪਣੇ ਆਪਣੇ ਘਰਾਂ ਚੋਂ ਨਿਕਲੇ ਹੋਣੇ ਆ। ਸਰ, ਕਿਸ ਤਰੀਕੇ ਦੇ ਤਿਆਰੀਆਂ ਨੇ ਪੁਲਿਸ ਪ੍ਰਸ਼ਾਸਨ ਦੀਆਂ, ਕਿਉਂਕਿ ਪਰਿਵਾਰਿਕ ਲੋਕ ਵੀ ਨਿਕਲੇ ਹੋਣੇ ਆ ਤਾਂ ਹੁੱਲੜਬਾਜ਼ ਵੀ ਨਿਕਲੇ ਹੋਣੇ?
ਅਸੀਂ ਨਾਕੇਜ਼ ਲਵਾਏ ਹੈ, ਨਾਲ ਸਾਡੀ ਪੈਟਰੋਲਿੰਗ ਪਾਰਟੀਆਂ ਨੇ। ਉਹਨਾਂ ਤੋਂ ਇਲਾਵਾ ਸਾਡੇ ਪੈਰਾਮਿਲਟਰੀ ਫੋਰਸ ਦੇ 14 ਹਾਫ ਸੈਕਸ਼ਨਸ ਨੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਲਾਏ ਹੋਏ ਨੇ। ਤੇ ਉਸ ਤੋਂ ਬਾਅਦ right from constable level till CP level ਸਾਹਿਬ ਸਾਰੇ ਬਾਹਰ ਨੇ ਤੇ ਤਿੰਨ ਡੀਸੀਪੀਜ਼ ਬਾਹਰ ਨੇ ਜੀ। ਤੇ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਹੋਣ ਦੇਣੀ। ਜਿਹੜਾ ਹੋਲੀ ਤਿਉਹਾਰ ਹੈ, ਸਾਰਿਆਂ ਨੂੰ ਮਨਾਉਣ ਦਾ ਹੱਕ ਹੈ, ਪਰ ਹੁੱਲੜਬਾਜ਼ੀ ਕਰਨ ਦਾ ਕਿਸੇ ਨੂੰ ਹੱਕ ਨਹੀਂ ਹੈ।
ਅੱਛਾ ਸਰ, ਜ਼ਿਆਦਾ ਸ਼ੱਕ ਦੀ ਸੂਈ ਕਿਹਦੇ ਉੱਤੇ ਜਾਏਗੀ? ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹੀ ਭੇਡਾਂ ਬਣ ਕੇ ਆਉਂਦੇ ਨੇ। ਜਿਹੜੇ ਆਮ ਲੋਕ ਹੁੰਦੇ, ਉਹਨਾਂ ਦੇ ਵਿੱਚ ਮਿਕਸ ਹੋ ਕੇ ਸ਼ਰਾਰਤ ਕਰਕੇ ਅੱਗੇ ਜਾਂਦੇ ਆ। ਉਹਨਾਂ ਤੇ ਨਜ਼ਰ ਰੱਖਣ ਵਾਸਤੇ ਅਸੀਂ ਕੁਝ ਖਾਸ ਕੀਤਾ ਹੈ? ਕੀ ਕਰ ਪੁਲਿਸ ਵੱਲੋਂ ਜੇਕਰ ਸੜਕਾਂ ਉੱਤੇ ਪੁਲਿਸ ਨਜ਼ਰ ਆਏਗੀ ਤਾਂ ਉਹਨਾਂ ਨੂੰ ਪਛਾਣੇਗੀ ਕਿਸ ਤਰ੍ਹਾਂ ਵੀ ਇਹ ਸ਼ਰਾਰਤ ਕਰਨ ਜਾ ਰਹੇ ਨੇ, ਕਿਉਂਕਿ ਹਰ ਜਗ੍ਹਾ ਪੁਲਿਸ ਨਜ਼ਰ ਨਹੀਂ ਹੋਏਗੀ?
ਸਾਡੇ ਕੋਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਨਾਕਾਜ਼ ਵੀ ਹੈਗੇ, ਪੈਟਰੋਲਿੰਗ ਪਾਰਟੀਆਂ ਵੀ ਹੈਗੇ ਹੈ। ਉਸ ਤੋਂ ਇਲਾਵਾ ਜਿਹੜੇ ਸਿਟੀ ਦੇ ਵਿੱਚ ਕੈਮਰਾਜ਼ ਲੱਗੇ ਹੈ, ਸਾਡਾ ਕੰਟਰੋਲ ਰੂਮ ਪੂਰਾ ਦਰੁਸਤ ਹੈ, ਉੱਥੇ ਪ੍ਰੋਪਰ ਡਿਊਟੀ ਚੱਲ ਰਹੀ ਹੈ। ਜੋ ਵੀ ਸ਼ਹਿਰ ਵਿੱਚ ਹੋ ਰਿਹਾ, ਸਾਡੇ ਕੋਲ ਕੈਪਚਰ ਹੋ ਰਿਹਾ, ਨਾਲ ਰਿਕਾਰਡ ਹੋ ਰਿਹਾ। ਕੁਝ ਵੀ ਸਾਨੂੰ ਜੋ ਹਿਊਮਨ ਆਈ ਵਿੱਚ ਨਹੀਂ ਨਜ਼ਰ ਆਉਂਦਾ, ਉਹ ਸੀਸੀਟੀਵੀ ਕੈਮਰਾ ਦੇ ਵਿੱਚ ਜੋ ਵੀ ਕੈਦ ਹੋ ਰਿਹਾ, ਉਹ ਸਭ ਨਾਲ ਅਸੀਂ ਆਇਡੈਂਟੀਫਾਈ ਕਰ ਲਾਂਗੇ ਜੀ।
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹੜੇ ਆਮ ਲੋਕ ਆਪਣੇ ਘਰਾਂ ਚੋਂ ਇਸ ਵੇਲੇ ਨਿਕਲਦੇ ਪਏ?
ਨਹੀਂ, ਬਿਲਕੁਲ ਨਿਕਲੋ ਜੀ, ਹੋਲੀ ਦਾ ਤਿਉਹਾਰ ਹੈ, ਮਨਾਓ, ਪਰ ਕਿਸੇ ਨਾਲ ਜ਼ੋਰ ਜ਼ਬਰਦਸਤੀ ਨਾ ਕਰੋ ਤੇ ਕਿਸੇ ਨੂੰ ਤੰਗ ਨਾ ਕਰੋ। ਪਰਿਵਾਰ ਵਿੱਚ ਮਨਾਓ, ਯਾਰਾਂ ਦੋਸਤਾਂ ਨਾਲ ਮਨਾਓ ਤੇ ਟਾਈਮ ਸਿਰ ਘਰ ਜਾਓ ਜੀ।
ਇਹ ਤੇ ਸਰ ਲੋਕਾਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ, ਤਾਂ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਕੀ ਕੀ ਸਮਝਾਇਆ ਗਿਆ? ਕਿਉਂਕਿ ਕੁਝ ਵਿੱਚ ਪੁਲਿਸ ਅਧਿਕਾਰੀ ਵੀ ਜਿਹੜੇ ਕਿਤੇ ਨਾ ਕਿਤੇ ਧੱਕਾ ਕਰ ਜਾਂਦੇ ਨੇ, ਤਾਂ ਉਹਨਾਂ ਨੂੰ ਕੀ ਸਮਝਾਇਆ ਗਿਆ?
ਨਹੀਂ, ਧੱਕਾ ਕੋਈ ਨਹੀਂ ਕਰੂਗਾ। ਅਸੀਂ ਇਹੀ ਸਮਝਾਇਆ ਹੈ ਕਿ ਜਿਹੜਾ ਹੁੱਲੜਬਾਜ਼ੀ ਕਰਦਾ ਹੈ, ਉਹਨੂੰ ਅਸੀਂ ਰੋਕ ਕੇ ਲੀਗਲ ਐਕਸ਼ਨ ਲੈਣਾ ਹੈ। ਬਾਕੀ ਜਿਹੜੇ ਨਾਰਮਲੀ ਮਨਾ ਰਹੇ ਹੈ, ਉਹ ਨਾਰਮਲੀ ਕਰਨ ਜੀ।
ਸਰ ਦੇ ਹਾਲ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਹਾਂ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਹੈ, ਜਿੱਥੇ ਪੁਲਿਸ ਦੇ ਵੱਲੋਂ ਖਾਸ ਨਾਕਾ ਲਗਾਇਆ ਗਿਆ। ਤਾਂ ਸ਼ਹਿਰ ਦੇ ਵਿੱਚ ਕੀ ਚੱਲਦਾ ਪਿਆ, ਅਸੀਂ ਸ਼ਹਿਰ ਦੇ ਵਿੱਚ ਵੀ ਚੱਲਦੇ ਹਾਂ, ਸ਼ਹਿਰ ਦੇ ਵਿੱਚ ਕੁਝ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।